ਅੱਜ ਅਸੀਂ ਮਾਸਟਰ ਕਾਲੋਨੀ ਦੇ ਵਿੱਚ ਫਤਿਹਗੜ੍ਹ ਸਾਹਿਬ ਦੇ ਵਿੱਚ ਖੜ੍ਹੇ ਹਾਂ ਤੇ ਸਾਨੂੰ ਜਿਹੜੀ ਹੈਗੀ ਆ ਈਓ ਸਾਹਿਬ ਵੱਲੋਂ ਇੱਕ ਆਈ ਸੀਗੀ ਕਿ ਜੀ ਆ ਜਿਹੜੇ ਹੈਗੇ ਇਲੀਗਲੀ ਇਹਨਾਂ ਨੇ ਇੱਥੇ ਕੰਸਟਰਕਸ਼ਨ ਕੀਤਾ ਹੋਇਆ ਹੈ। ਤੇ ਅਸੀਂ ਆ ਇੱਥੇ ਜਿਹੜੇ ਸੁਲੋਚਨਾ ਦੇਵੀ ਸੀਗੇ ਤੇ ਅਸੀਂ ਜਦੋਂ ਉਹਨਾਂ ਦਾ ਕ੍ਰਾਈਮ ਰਿਕਾਰਡ ਚੈੱਕ ਕੀਤਾ, ਇਹਨਾਂ ਤੇ ਨਸ਼ੇ ਦੇ ਪਰਚੇ ਦਰਜ ਹੈਗੇ ਆ, ਇਹਨਾਂ ਤੇ ਤੇ ਇਹਨਾਂ ਦੇ ਪਰਿਵਾਰ ਵਾਲਿਆਂ ਤੇ ਪਰਚੇ ਦਰਜ ਨੇ, 2024 ਦੇ ਵਿੱਚ ਵੀ ਪਰਚੇ ਦਰਜ ਨੇ। ਤੇ ਜਿਹੜਾ ਕਿਉਂਕਿ ਇਹ ਸਾਰਾ ਕੰਸਟਰਕਸ਼ਨ ਇਲੀਗਲ ਕੰਸਟਰਕਸ਼ਨ ਸੀਗਾ ਤੇ ਇਹਦੇ ਤੇ ਜਿਹੜੀ ਆ ਬਣਦੀ ਕਾਨੂੰਨੀ ਕਾਰਵਾਈ ਅੱਜ ਕੀਤੀ ਗਈ ਹੈ। ਤੇ ਲੋਕਾਂ ਨੂੰ ਵੀ ਮੇਰੀ ਇਹੀ ਅਪੀਲ ਹੈ, ਕੋਈ ਵੀ ਤੁਹਾਨੂੰ ਕਿਸੇ ਵੀ ਤਰੀਕੇ ਦੀ ਇਸ ਤਰੀਕੇ ਦੀ ਜੇ ਇਨਫੋਰਮੇਸ਼ਨ ਤੁਹਾਡੇ ਕੋਲ ਆਉਂਦੀ ਹੈ, ਜੇ ਕੋਈ ਵੀ ਜਿਹੜਾ ਇਲੀਗਲ ਕੰਸਟਰਕਸ਼ਨ ਕੋਈ ਵੀ ਕਰ ਰਿਹਾ ਹੈ ਜਾਂ ਕੋਈ ਵੀ ਜਿਹੜਾ ਨਸ਼ੇ ਦਾ ਸੇਵਨ ਕਰਦਾ ਹੈ ਜਾਂ ਨਸ਼ੇ ਨੂੰ ਵੇਚਦਾ ਹੈ, ਤਾਂ ਉਹ ਤੁਸੀਂ ਇਮੀਡੀਏਟਲੀ ਸਾਡੇ ਨੋਟਿਸ 'ਚ ਲਾਓ ਤਾਂ ਕਿ ਅਸੀਂ ਬਣਦੀ ਕਾਨੂੰਨੀ ਇਸ ਤੇ ਕਰ ਸਕੀਏ। ਤੇ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਜੇਕਰ ਉਸਨੇ ਕਿਸੇ ਵੀ ਤਰੀਕੇ ਦੀ ਕੋਈ ਲੀਗਲ ਪ੍ਰਾਪਰਟੀ ਬਣਾਈ ਹੈ ਤਾਂ ਉਸ ਤੇ ਵੀ ਇਸੇ ਤਰੀਕੇ ਦੀ ਅੱਗੇ ਵੀ ਬਣਦੀ ਕਾਨੂੰਨੀ ਕਾਰਵਾਈ ਜਾਰੀ ਰਹੇਗੀ। ਤੇ ਐਟ the same time ਜਿਹੜੇ ਨਸ਼ੇ ਦੇ ਸੌਦਾਗਰ ਨੇ, ਜਿਹੜੇ ਸਮਗਲਰ ਨੇ, ਜਿਹੜੇ ਨਸ਼ੇ ਦੇ ਤਸਕਰ ਨੇ, ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ, ਜੇ ਤੁਸੀਂ ਕਿਸੇ ਵੀ ਇਸ ਤਰੀਕੇ ਦੀ ਐਕਟੀਵਿਟੀ ਦੇ ਵਿੱਚ ਇਨਵੋਲਵ ਹੁੰਦੇ ਹੋ, ਇਸੇ ਤਰੀਕੇ ਦੀ ਇਹ ਅੱਜ ਸ਼ੁਰੂਆਤ ਹੈ ਤੇ ਇਹਨੂੰ ਆਖਰੀ ਕਾਰਵਾਈ ਨਾ ਸਮਝੋ। ਇਸ ਤਰੀਕੇ ਦੀ ਅੱਗੇ ਵੀ ਜਿਹੜੀ ਆਪਾਂ ਕਾਰਵਾਈ ਕਰਦੇ ਰਵਾਂਗੇ। ਕੋਈ ਵੀ ਵਿਅਕਤੀ ਜਿਹੜਾ ਇਲੀਗਲ ਕੰਸਟਰਕਸ਼ਨ ਕਰਦਾ ਹੈ ਤੇ ਉਹ ਨਸ਼ੇ ਵੇਚਣ ਦਾ ਆਦੀ ਹੈ, ਉਸ ਤਰੀਕੇ ਦੀ ਕਾਰਵਾਈ ਆਪਾਂ ਕਰਾਂਗੇ।